ਤੇ ਲਓ ਜੀ, ਇੱਧਰ ਬਣਨ ਲੱਗੀ ਸੀ ਚਾਹ ਤੇ ਮੈਂ ਚਾਹ ਬਣਾ ਧਰਦੀ ਸੀਗੀ। ਮੈਂ ਕਿਹਾ ਚਲੋ ਚਾਹ ਬਣਾ ਲੈਂਦੀ ਹਾਂ ਤੇ ਨਾਲੇ ਨਾ ਮੈਂ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ। ਤੇ ਸਵੇਰੇ ਸਵੇਰੇ ਤੁਹਾਨੂੰ ਪਤਾ ਹੀ ਹੈ, ਪਾਠ ਪੂਜਾ ਕਰਕੇ ਬਸ ਥੋੜ੍ਹੀ ਚਾਹ ਦੀ ਲਗਨ ਜਿਹੀ ਲੱਗ ਜਾਂਦੀ ਹੈ। ਤੇ ਫਿਰ ਇੱਧਰ ਸੋਢੀ ਸਾਹਿਬ ਨੇ ਜਾਣਾ ਖੇਤਾਂ ਦੇ ਵਿੱਚ, ਤੇ ਮੈਂ ਕਿਹਾ ਚਲੋ ਨਾਲੇ ਚਾਹ ਬਣਾ ਲੈਂਦੀ ਹਾਂ, ਨਾਲੇ ਇੱਧਰ ਵਲੌਗ ਦੀ ਸ਼ੁਰੂਆਤ ਕਰ ਲੈਂਦੀ। ਤੇ ਚਾਹ ਨੂੰ ਪੈ ਗਿਆ ਸੀ ਰੇਜਾ। ਮੈਂ ਨਾ ਸਿਰਫ ਸਵੇਰੇ ਦੋ ਤਿੰਨ ਕੱਪ ਹੀ ਸਾਡੇ ਬਣਦੇ ਆ, ਤੇ ਚਾਹ ਥੋੜ੍ਹੀ ਵਧੀਆ ਜਿਹੀ ਹੋਵੇ, ਚਿੱਟੀ ਚਿੱਟੀ, ਤੇ ਮੈਨੂੰ ਉਹੀ ਪਸੰਦ ਹੈ ਤੇ ਮੈਂ ਇੱਦਾਂ ਦੀ ਚਾਹ ਪੀਂਦੀ ਹਾਂ, ਤੁਹਾਨੂੰ ਵੀ ਪਤਾ।
ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਕਰਦੇ ਆ। ਤੇ ਗਾਇਸ, ਇੱਧਰ ਕਰਨ ਲੱਗੇ ਸੀ ਆਪਾਂ ਘਰ ਦੇ ਕੰਮ ਤੇ ਮੈਂ ਕਿਹਾ ਵਲੌਗ ਦੀ ਸ਼ੁਰੂਆਤ ਕਰ ਲਵਾਂ। ਤੇ ਇੱਧਰ ਮੈਂ ਜਿਹੜੇ ਸੋਫਿਆਂ ਦੇ ਕਵਰ ਨਾ ਧੋਣ ਲਈ ਮਸ਼ੀਨ ਵਿੱਚ ਪਾਏ ਹੋਏ ਨੇ, ਤੇ ਅੱਜ ਮੈਂ ਕਿਹਾ ਚਲੋ ਸਾਫ਼ ਸਫਾਈ ਕਰਾਂਗੇ। ਤੇ ਜਿਸ ਤਰ੍ਹਾਂ ਵੀ ਜੋ ਕੰਮ ਕਰਾਂਗੇ, ਤੁਹਾਡੇ ਨਾਲ ਉਸੇ ਤਰ੍ਹਾਂ ਦੀ ਵੀਡੀਓ ਸ਼ੇਅਰ ਕਰਦੀ ਜਾਵਾਂਗੀ। Thank you so much ਮੈਨੂੰ ਇੰਨਾ ਪਿਆਰ ਦੇਣ ਲਈ, ਇੰਨਾ ਸਪੋਰਟ ਕਰਨ ਲਈ।
ਤੇ ਲੋ ਜੀ, ਇੱਧਰ ਕਰਨ ਲੱਗੀ ਸੀ ਡਸਟਿੰਗ। ਇੱਧਰ ਨਾ ਸੋਫੇ ਵਗੈਰਾ ਦੇ ਕਵਰ ਵਗੈਰਾ ਧੋਤੇ ਹੋਏ ਨੇ ਤੇ ਟੇਬਲ ਦੀ ਥੋੜ੍ਹੀ ਮਿੱਟੀ ਮਿੱਟੀ, ਅੱਜ ਕੱਲ੍ਹ ਬਹੁਤ ਜ਼ਿਆਦਾ ਹਵਾ ਚੱਲਦੀ ਪਈ ਹੈ ਨਾ, ਤੇ ਬਹੁਤ ਜ਼ਿਆਦਾ ਅੰਦਰ ਆ ਜਾਂਦੀ ਹੈ, ਤੇ ਮੈਂ ਕਿਹਾ ਚਲੋ ਡਸਟਿੰਗ ਕਰ ਦਿੰਦੇ ਹਾਂ। ਤੇ ਪਰਮ ਜੀ, ਸੌਰੀ, ਪਰਮਿੰਦਰ ਸਿਸਟਰ ਹੈ ਨਾ, ਪਰਮਿੰਦਰ ਜੀ, ਤੁਸੀਂ ਖੇੜਾ ਤੋਂ, ਮੈਨੂੰ ਮੈਸੇਜ ਆਇਆ ਸੀ ਤੁਹਾਡਾ, ਮਿਲਿਆ, ਮੈਂ ਤੁਹਾਡਾ ਮੈਸੇਜ ਪੜ੍ਹਿਆ ਵੀ ਹੈ। ਤੇ ਕੀ ਤੁਸੀਂ ਖੇੜਾ ਤੋਂ? ਹਾਂਜੀ, ਮੈਂ ਵੀ ਇੱਥੇ ਹੀ ਹਾਂ। ਮੈਨੂੰ ਇਹ ਨਹੀਂ ਪਤਾ ਤੁਸੀਂ ਕਿਹੜੇ ਖੇੜਾ ਤੋਂ, ਤੁਸੀਂ ਜ਼ਰੂਰ ਦੱਸਿਓ। ਇੱਕ ਤੇ ਇੱਧਰ ਸੌਰੀ, ਛੱਪਰ ਸਾਈਡ ਪੈ ਜਾਂਦਾ ਤੇ ਇੱਕ ਜਮਨਾ ਨਗਰ ਸਾਈਡ ਪੈ ਜਾਂਦਾ ਹੈ ਨਾ ਜੀ। ਮੈਨੂੰ ਦੱਸਿਓ ਤੁਸੀਂ ਕਿਹੜੇ ਖੇੜਾ ਤੋਂ।
ਲੋ ਗਾਇਜ਼, ਇਹਦਾ ਨਾ ਪਾਣੀ ਅਸੀਂ ਧੋ ਕੇ ਬਦਲ ਦਿੰਦੇ ਹੁੰਦੇ ਆ, ਜਿਵੇਂ ਤੋਂ 4-5 ਦਿਨਾਂ ਬਾਅਦ। ਮੈਂ ਵੈਸੇ ਹੀ ਸ਼ੌਂਕੀਆ ਰੱਖਿਆ ਹੋਇਆ ਹੈ, ਕਛੂਆ ਰੱਖਿਆ ਹੋਇਆ ਪਾਣੀ ਵਿੱਚ, ਤੇ ਇਹਦਾ ਮੈਂ ਪਾਣੀ ਬਦਲਦੀ ਆ। ਇਹ ਨਾ ਗਿਫਟ ਕੀਤਾ ਹੋਇਆ ਸੀਗਾ ਪ੍ਰੀਤ ਨੂੰ, ਉਹਦੀ ਫਰੈਂਡ ਨੇ ਗਿਫਟ ਕੀਤਾ ਸੀ ਬਹੁਤ ਸਾਲ ਪਹਿਲਾਂ। ਸਾਡੇ ਕੋਲੇ ਕਮ ਸੇ ਕਮ 10-12 ਸਾਲ ਹੋ ਗਏ ਨੇ।
ਤੇ ਅਸੀਂ ਆ ਮੁਸਤਫਾਬਾਦ ਦੇ ਬਿਲਕੁਲ ਕੋਲ ਹੀ ਆ। ਤੇ ਸੌਰੀ, ਮੈਂ ਆਪਣੇ ਪਿੰਡ ਦਾ ਨਾਮ ਤੇ ਦੱਸ ਨਹੀਂ ਸਕਦੀ ਤੁਹਾਨੂੰ, ਬਟ ਤੁਸੀਂ ਮੈਨੂੰ ਦੱਸਿਓ, ਠੀਕ ਹੈ। ਮੇਰਾ ਇੰਸਟਾਗ੍ਰਾਮ ਹੈ ਕੌਰ ਪੰਜਾਬੀ ਵਲੋਗ ਦੇ ਨਾਮ ਤੇ, ਤੇ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ ਪਰਮਿੰਦਰ ਜੀ, ਠੀਕ ਹੈ। ਤੇ thank you so much, ਤੁਸੀਂ ਮੇਰਾ ਚੈਨਲ ਰੋਜ਼ ਦੇਖਦੇ ਹੋ ਤੇ ਬਹੁਤ ਅੱਛਾ ਲੱਗਿਆ ਤੁਹਾਡਾ। ਤੁਸੀਂ ਖੁਦ ਹੀ ਕਹਿ ਰਹੇ ਕਿ ਲੋਕਲ, ਤੁਹਾਨੂੰ ਹੋ ਸਕਦਾ ਤੁਸੀਂ ਮੇਰੇ ਨਜ਼ਦੀਕ ਹੋਵੋ ਤੇ ਮੈਨੂੰ ਨਹੀਂ ਪਤਾ। ਤੇ ਮੈਂ ਇੱਥੇ ਜਮਨਾ ਨਗਰ ਸਾਡਾ ਡਿਸਟ੍ਰਿਕਟ ਵੱਜਦਾ ਤੇ ਮੂਸਾਬਾਦ ਦੇ ਬਿਲਕੁਲ ਨਜ਼ਦੀਕ ਆ ਮੈਂ, ਠੀਕ ਹੈ ਜੀ। ਤੇ ਇੱਧਰ ਮੈਂ ਕਿਹਾ ਚਲੋ ਝਾੜੂ ਪੋਚਾ ਕਰ ਲਈਏ, ਆਪਣੇ ਥੋੜ੍ਹੇ ਥੋੜ੍ਹੇ ਕੰਮ ਕਰ ਲਈਏ। ਸਵੇਰ ਦੀ ਸ਼ੁਰੂਆਤ ਤੁਹਾਨੂੰ ਪਤਾ ਹੀ, ਫਿਰ ਸਵੇਰ ਦਾ ਇੰਨਾ ਕੰਮ ਹੋ ਜਾਂਦਾ ਤੇ ਕੰਮ ਨਿਬੇੜਨੇ ਬਹੁਤ ਭਾਰੀ ਹੋ ਜਾਂਦੇ। ਤੇ ਲਓ ਜੀ, ਇੱਧਰ ਆਪਾਂ ਝਾੜੂ ਪੋਚਾ ਮਾਰ ਕੇ ਆ ਗਈ ਸੀ, ਝਾੜੂ ਮਾਰਿਆ ਸੀਗਾ ਤੇ ਮੈਂ ਕਿਹਾ ਇੱਧਰੋਂ ਖੁਰਾ ਧੋ ਦਿੰਦੀ ਹਾਂ। ਹੁਣ ਪਾਣੀ ਥੋੜ੍ਹਾ ਤਾਜ਼ਾ ਜਿਹਾ ਚੱਲਦਾ ਪਿਆ ਨਾ, ਫਿਰ ਇੱਦਾਂ ਹੀ ਹੁੰਦਾ ਵੀ ਵਧੀਆ ਜਿਹਾ ਤਰੀਕੇ ਨਾਲ ਖੁੱਲ੍ਹੇ ਪਾਣੀ ਨਾਲ ਕੰਮ ਹੋ ਜਾਂਦਾ। ਤੇ ਬਾਕੀ ਹੋਰ ਛੋਟੇ ਛੋਟੇ ਕੰਮ ਹੈ ਜਿਹੜੇ ਵੀ ਕੰਮ ਕਰਾਂਗੇ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਡੇਲੀ ਮੈਂ ਵੀਡੀਓ ਸ਼ੇਅਰ ਕਰਦੀ ਨੇ, ਕਿਉਂਕਿ ਮੇਰੇ ਤਾਂ ਤੁਸੀਂ ਦੇਖਦੇ ਹੋ ਡੇਲੀ ਰੂਟੀਨ ਵਿੱਚ ਜੋ ਕੰਮ ਕਰਦੀ ਹਾਂ, ਜੋ ਬਣਾਉਂਦੀ ਹਾਂ, ਉਸੇ ਤਰ੍ਹਾਂ ਹੀ, ਕਿਉਂਕਿ ਸਪੈਸ਼ਲ ਮੈਨੂੰ ਭੈਣਾਂ ਕਹਿੰਦੀਆਂ ਨੇ ਕਿ ਤੁਸੀਂ ਜੋ ਵੀ ਬਣਾਉਂਦੇ ਹੁੰਦੇ ਨਾ, ਸਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰੋ ਤੇ ਰੈਸਿਪੀ ਦੱਸ ਦਿਆ ਕਰੋ। ਮੇਰੀ ਹਰ ਚੀਜ਼ ਬਣਾਉਣ ਦਾ ਬਿਲਕੁਲ ਸਿੰਪਲ ਸੋਬਰ ਤਰੀਕਾ ਹੁੰਦਾ ਤੇ ਵਾਹਿਗੁਰੂ ਦੀ ਦਇਆ ਨਾਲ ਮੇਰੀ ਚੀਜ਼ ਬਹੁਤ ਵਧੀਆ ਬਣਦੀ ਏ। ਤੁਸੀਂ ਵੀ ਵਾਹਿਗੁਰੂ ਦਾ ਨਾਮ ਲੈ ਕੇ ਇੱਦਾਂ ਹੀ ਬਣਾਇਆ ਕਰੋ। ਸੱਚੀ ਪੁੱਛੋ, ਤੁਹਾਡੀ ਚੀਜ਼, ਹਰ ਚੀਜ਼ ਟੇਸਟੀ ਬਣੇਗੀ। ਤੇ ਬਣੇ ਰਹੋ।
ਗਾਇਜ਼, ਇੱਧਰ ਜੇਕਰ ਆਪਣੇ ਹੁਣ ਸਬਜ਼ੀ ਨਹੀਂ ਨਾ ਸੁੱਝਦੀ, ਆਪਾਂ ਕਈ ਵਾਰੀ ਕਹਿੰਦੇ ਆ ਵੀ ਸਾਨੂੰ ਸਬਜ਼ੀ ਮਨ ਕਰ ਰਿਹਾ ਕੁਝ ਖਾਣੇ ਨੂੰ ਜਾਂ ਵਧੀਆ ਜਿਹਾ ਕੁਝ ਹੋ ਜਾਏ, ਤੇ ਇਹਦੇ 'ਚ ਆਪਾਂ ਸਪੈਸ਼ਲ ਆਪਾਂ ਬਣਾਉਣ ਲੱਗੇ ਹਾਂ ਅੱਜ ਦਹੀਂ ਨੂੰ ਤੜਕਾ। ਅਸੀਂ ਤੇ ਦਹੀਂ ਨੂੰ ਤੜਕਾ ਲਾਉਣ ਲੱਗੇ ਹਾਂ ਜੀ ਅੱਜ। ਸੱਚੀ ਪੁੱਛੋ, ਸਾਡੇ ਘਰ ਕੁਝ ਵੀ ਸਬਜ਼ੀ ਨਹੀਂ ਸੀਗੀ ਤੇ ਨਾ ਹੀ ਕੁਝ ਮਨ ਕਰ ਰਿਹਾ ਸੀ ਬਣਾਉਣੇ ਨੂੰ, ਤੇ ਮੈਂ ਕਿਹਾ ਚਲੋ ਅੱਜ ਦਹੀਂ ਨੂੰ ਤੜਕਾ ਲਾਣਾ। ਦਹੀਂ ਨੂੰ ਤੜਕੇ ਲਈ ਆਹ ਦੇਖੋ, ਦਹੀਂ ਨੂੰ ਆਪਾਂ ਮੈਸ਼ ਕਰ ਲੈਣਾ, ਠੀਕ ਹੈ। ਆਹ ਦੇਖੋ, ਇਹ ਹੈ ਮੇਰੇ ਕੋਲ ਦਹੀਂ, ਤਾਜ਼ਾ ਦਹੀਂ, ਮਿੱਠਾ ਹੋਣਾ ਚਾਹੀਦਾ ਦਹੀਂ। ਤੇ ਇੱਧਰ ਆਪਾਂ ਪਾ ਲਿਆ ਤੇਲ ਤੇ ਛੋਟੇ ਛੋਟੇ ਕੱਟ ਲਏ ਨੇ ਪਿਆਜ਼ ਤੇ ਦੋ ਤਿੰਨ ਕੱਟ ਲਾਂਗੇ ਆਪਾਂ ਇਹਦੇ ਵਿੱਚ ਹੀ ਹਰੀਆਂ ਮਿਰਚਾਂ। ਜਦ ਤੱਕ ਸਾਡਾ ਤੇਲ ਗਰਮ ਹੁੰਦਾ, ਆਪਾਂ ਹਰੀਆਂ ਮਿਰਚਾਂ ਕੱਟ ਲੈਂਦੇ ਹਾਂ। ਤੇ ਲੋ ਗਾਇਜ਼, ਇੱਧਰ ਤੇਲ ਸਾਡਾ ਬਿਲਕੁਲ ਹੋ ਗਿਆ ਗਰਮ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਥੋੜੇ ਜਿਹੇ ਜੀਰੇ ਦੇ ਦਾਣੇ ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਪਿਆਜ਼, ਠੀਕ ਹੈ ਜੀ। ਆਪਾਂ ਪਿਆਜ਼ਾਂ ਨੂੰ ਨਾਰਮਲ ਜਿੱਦਾਂ ਚੰਗੀ ਤਰ੍ਹਾਂ ਭੁੰਨਦੇ ਹਾਂ, ਉੱਦਾਂ ਭੁੰਨ ਲੈਣਾ। ਆਹ ਦੇਖੋ। ਜਿਵੇਂ ਭੁੰਨਣਾ ਨਾ, ਬਸ ਆਪਾਂ ਇੱਦਾਂ ਹੀ ਭੁੰਨ ਲੈਣਾ ਆਪਾਂ। ਹਰੀਆਂ ਮਿਰਚਾਂ ਵਿੱਚ ਪਾਤੀਆਂ ਮੈਂ। ਇਹ ਬਹੁਤ ਵਧੀਆ ਲੱਗਦਾ ਇਹ ਵਾਲਾ ਦਹੀਂ ਤੇ ਅੱਜ ਕੱਲ੍ਹ ਗਰਮੀਆਂ 'ਚ ਵੈਸੇ ਵੀ ਸਪੈਸ਼ਲ ਸਾਨੂੰ ਬਣਾਉਣਾ ਚਾਹੀਦਾ। ਨਾਲੇ ਕਹਿੰਦੇ ਦਹੀਂ ਠੰਡਾ ਵੀ ਹੁੰਦਾ ਤੇ ਗਰਮੀਆਂ ਦੇ ਸਪੈਸ਼ਲ ਦਹੀਂ ਕਿੱਦਾਂ ਆਪਾਂ ਤੜਕਦੇ ਆ, ਤੁਹਾਡੇ ਨਾਲ ਮੈਂ ਇਸੇ ਕਰਕੇ ਵੀਡੀਓ ਸ਼ੇਅਰ ਕਰਨ ਲੱਗੀ। ਤੇ ਲੋ ਗਾਇਜ਼, ਇੱਧਰ ਦੇਖੋ ਪਿਆਜ਼ ਸਾਡੇ ਭੁੱਜ ਗਏ ਨੇ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਟੇਸਟ ਅਨੁਸਾਰ ਨਮਕ, ਠੀਕ ਹੈ ਜੀ। ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ 'ਚ ਹਲਦੀ, ਜ਼ਿਆਦਾ ਨਹੀਂ ਪਾਣੀ, ਥੋੜੀਆਂ ਜਿਹੀਆਂ ਹਲਕੀਆਂ ਜਿਹੀਆਂ ਲਾਲ ਮਿਰਚਾਂ ਪਾਵਾਂਗੇ। ਥੋੜਾ ਤਿੱਖਾ ਜਿਹਾ ਹੋਵੇ ਨਾ, ਟੇਸਟੀ ਲੱਗਦਾ। ਤੇ ਇੱਧਰ ਪਾ ਦਾਂਗੇ ਆਪਾਂ ਦੇਗੀ ਮਿਰਚ, ਥੋੜਾ ਜਿਹਾ ਪੀਸਿਆ ਹੋਇਆ ਧਨੀਆ, ਥੋੜਾ ਜਿਹਾ ਹਲਕਾ ਜਿਹਾ ਗਰਮ ਮਸਾਲਾ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਤਾਂ ਕਿ ਜਿਹੜੀ ਹਲਦੀ ਦਾ ਕੱਚਾਪਨ ਹੈ ਨਾ, ਉਹ ਨਾ ਰਹਿ ਜਾਏ। ਤੇ ਲੋ ਗਾਇਜ਼, ਇਹ ਦੇਖੋ ਭੁੱਜ ਗਈ ਹੁਣ ਆਪਣੀ ਹਲਦੀ, ਠੀਕ ਹੈ ਜੀ। ਅੱਛੀ ਤਰ੍ਹਾਂ ਆਪਣਾ ਮਸਾਲਾ ਭੁੱਜ ਗਿਆ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਥੋੜਾ ਜਿਹਾ ਨਾ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ ਇਹਨੂੰ। ਜੇਕਰ ਆਪਾਂ ਗਰਮ ਗਰਮ ਚ ਪਾ ਦਾਂਗੇ ਨਾ, ਤੇ ਸਾਡਾ ਦਹੀਂ ਫਟ ਸਕਦਾ। ਤੇ ਹੁਣ ਇਹਨੂੰ ਠੰਡਾ ਹੋਣ ਲਈ ਰੱਖ ਦਾਂਗੇ। ਤੇ ਲਓ ਗਾਇਜ਼, ਆ ਦੇਖੋ ਠੰਡਾ ਹੋ ਗਿਆ ਨਾ ਹੁਣ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ ਦਹੀਂ, ਵਿੱਚ ਛੱਡ ਦਾਂਗੇ, ਠੀਕ ਹੈ ਜੀ। ਦਹੀਂ ਨੂੰ ਇਦਾਂ ਹੀ ਚੰਗੀ ਤਰ੍ਹਾਂ ਰਲਾ ਦਾਂਗੇ। ਆ ਦੇਖੋ, ਇਦਾਂ ਬਣ ਕੇ ਸਾਡਾ ਦਹੀਂ ਹੋ ਗਿਆ ਤਿਆਰ। ਇਹ ਤੜਕੇ ਵਾਲਾ ਦਹੀਂ ਤੁਸੀਂ ਇਦਾਂ ਹੀ ਖਾਇਓ ਬਣਾ ਕੇ, ਬਹੁਤ ਟੇਸਟੀ ਤੇ ਵਧੀਆ ਲੱਗਦਾ। ਆ ਦੇਖੋ, ਬਸ ਇਦਾਂ ਕਰਕੇ ਤੁਸੀਂ ਸਰਵ ਕਰ ਸਕਦੇ ਹੋ। ਵਧੀਆ ਤਰੀਕੇ ਨਾਲ ਖਾਓ, ਨਾਲ ਹਰੀ ਮਿਰਚ ਖਾਓ, ਜੋ ਮਰਜ਼ੀ ਖਾਓ। ਤੇ ਇਦਾਂ ਦੇ ਆਪਾਂ ਤੇ ਅੱਜ ਦਹੀਂ ਬਣਾ ਲਿਆ, ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਤੀ। ਤੁਸੀਂ ਵੀ ਬਣਾਉਣਾ ਇਦਾਂ ਦਾ ਦਹੀਂ ਵਾਲਾ, ਤੜਕੇ ਵਾਲਾ ਦਹੀਂ। ਕੀ ਮੂੰਹ ਬਣਾਇਆ ਹੈ?
ਤੇ ਲੋ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ, ਹੋਰ ਕੰਮਾਂ ਤੋਂ ਹੋ ਗਏ ਸੀ ਫ੍ਰੀ ਤੇ ਆਪਾਂ ਬਣਾਉਣ ਲੱਗੇ ਸੀ ਨਾਸ਼ਤਾ। ਤੇ ਨਾਸ਼ਤੇ ਵਿੱਚ ਸਾਡੇ ਕੋਲ ਸਬਜ਼ੀ ਪਈ ਹੋਈ ਸੀਗੀ ਤੇ ਆਪਾਂ ਮੈਂ ਕਿਹਾ ਚਲੋ।
ਤੇ ਸੱਚੀ ਪੁੱਛੋ ਨਾ, ਦਹੀਂ ਵਾਕਈ ਜਿਵੇਂ ਫੁਲਕੇ ਨਾਲ, ਪਰ ਹਾਂ ਲੱਗਦਾ ਖੁਸ਼ਕ ਫੁਲਕੇ ਨਾਲ ਟੇਸਟੀ ਹੈ। ਤੇ ਸਵੇਰੇ ਸਵੇਰੇ ਮੈਨੂੰ ਕੁਛ ਨਹੀਂ ਸੀ ਸੁੱਝ ਰਿਹਾ, ਮੈਂ ਕਿਹਾ ਚਲੋ ਇਹ ਤੇ ਇੱਧਰ ਦੇ ਲਈ ਆਪਾਂ ਦੁੱਧ ਨੂੰ ਉਬਾਲਾ। ਬਾਕੀ ਹੋਰ ਬਹੁਤ ਸਾਰੇ ਕੰਮ ਨੇ, ਜੋ ਵੀ ਕਰੂੰਗੀ ਤੁਹਾਡੇ ਨਾਲ ਉਸੇ ਤਰ੍ਹਾਂ ਵੀਡੀਓ ਸ਼ੇਅਰ ਕਰਦੀ। ਤੇ ਅੱਜ ਮੈਂ ਬਣਾਉਂਗੀ ਮਿੱਠੀ ਚਟਨੀ। ਸਪੈਸ਼ਲੀ ਮੇਰੀ ਡਿਮਾਂਡ ਹੈ ਘਰਦਿਆਂ ਦੀ ਕਿ ਮਿੱਠੀ ਚਟਨੀ, ਅੱਜ ਕੱਲ੍ਹ ਅੰਬੀਆਂ ਚੱਲ ਰਹੀਆਂ ਨਾ, ਤੇ ਜਿਵੇਂ ਆਪਾਂ ਨਾਸ਼ਤੇ ਦੇ ਵਿੱਚ ਫੁਲਕੇ ਦੇ ਨਾਲ ਖਾਈਏ, ਬਹੁਤ ਸਵਾਦ ਲੱਗਦੀ। ਤੇ ਮੈਂ ਬਣਾਉਂਗੀ, ਉਸੇ ਤਰ੍ਹਾਂ ਹੀ ਤੁਹਾਨੂੰ ਦੱਸੂੰਗੀ, ਬਹੁਤ ਸਵਾਦ ਬਣਦੀ ਹੈ, ਤੁਸੀਂ ਵੀ ਬਣਾਉਣਾ।
ਤੇ ਲੋ ਗਾਇਜ਼, ਆ ਦੇਖੋ, ਆ ਚਟਨੀ ਬਣਾਈ ਆਪਾਂ, ਅੰਬਾਂ ਦੀ ਚਟਨੀ ਹੁੰਦੀ ਹੈ ਨਾ, ਤੇ ਇਹ ਵੀ ਤੁਹਾਡੇ ਨੂੰ ਬਣਾ ਕੇ ਦਿਖਾਉਂਗੀ ਅੱਜ ਮੈਂ। ਇਹ ਮੈਂ ਬਣਾ ਕੇ ਦੇਖੀ ਸੀ, ਬਹੁਤ ਵਧੀਆ ਬਣੀ, ਬੜੀ ਟੇਸਟੀ ਬਣਦੀ ਹੈ। ਦੇਖਣ 'ਚ ਤੁਹਾਨੂੰ ਦਿਖ ਰਹੀ ਹੋਣੀ ਹੈ ਨਾ, ਦੇਖੋ ਬਹੁਤ ਵਧੀਆ ਬਣੀ ਹੈ। ਤੇ ਸਵੇਰੇ ਨਾਸ਼ਤੇ ਦੇ ਵਿੱਚ ਇਹਨੂੰ ਖਾਓ, ਬਹੁਤ ਵਧੀਆ ਬਣਦੀ ਹੈ। ਅੱਜ ਕੱਲ੍ਹ ਜਿਵੇਂ ਕੱਚੀ ਅੰਬੀ ਆ ਰਹੀ ਹੈ ਨਾ, ਤੇ ਆਪਾਂ ਨੂੰ ਇਹ ਵਾਲੀ ਚਟਨੀ ਬਣਾਉਣੀ ਚਾਹੀਦੀ ਹੈ ਘਰੇ, ਬੜੀ ਟੇਸਟੀ ਬਣਦੀ ਹੈ। ਤੇ ਲੋ ਗਾਇਸ, ਇੱਧਰ ਆਪਾਂ ਕਰ ਲਿਆ ਸੀ ਨਾਸ਼ਤਾ ਵਗੈਰਾ ਕਰਕੇ ਉਹ ਫ੍ਰੀ ਹੋ ਗਏ ਸੀ ਤੇ ਮੈਂ ਕਿਹਾ ਚਲੋ ਰਸੋਈ ਦੀ ਸਫਾਈ ਕਰਦੇ ਹਾਂ। ਇੱਧਰ ਆਪਾਂ ਤਦ ਤੱਕ ਭਾਂਡੇ ਵਗੈਰਾ ਧੋ ਲੈਂਦੇ ਹਾਂ।
ਤੇ ਬਾਕੀ ਬਹੁਤ ਸਾਰੀਆਂ ਭੈਣਾਂ ਦਾ ਮੈਂ ਦਿਲੋਂ ਸ਼ੁਕਰੀਆ ਕਰਦੀ ਹਾਂ, ਜਿਹੜੀਆਂ ਨਵੀਆਂ ਨਵੀਆਂ ਭੈਣਾਂ ਜੁੜਦੀਆਂ ਨੇ ਮੇਰੇ ਨਾਲ, ਬਹੁਤ ਅੱਛੇ ਅੱਛੇ ਕਮੈਂਟ ਕਰਦੀਆਂ, ਬਹੁਤ ਸੋਹਣਾ ਲੱਗਦਾ, ਬੜਾ ਦਿਲ ਨੂੰ ਖੁਸ਼ ਹੁੰਦਾ। ਤੇ ਵਾਹਿਗੁਰੂ ਕਰੇ ਤੁਸੀਂ ਬਹੁਤ ਹਮੇਸ਼ਾ ਖੁਸ਼ ਰਹੋ। ਤੁਹਾਡਾ ਮੈਨੂੰ ਬਹੁਤ ਸਪੋਰਟ ਹੈ। ਤੁਹਾਨੂੰ ਪਤਾ ਇੱਕ ਵਿਊ ਨਾਲ ਤੇ ਇੱਕ ਲਾਈਕ ਤੇ ਇੱਕ ਕਮੈਂਟ ਨਾਲ ਮੈਨੂੰ ਕਿੰਨੀ ਖੁਸ਼ੀ ਮਿਲਦੀ ਹੈ, ਹੈ ਨਾ? ਤੇ ਫਿਰ ਰੋਜ਼ ਹੀ ਮੇਰਾ ਤਾਂ ਹੀ ਮਨ ਕਰਦਾ ਕਿ ਮੈਂ ਆਪਣਾ ਵਲੋਗ ਸ਼ੇਅਰ ਕਰਾਂ, ਜੋ ਕਰਦੀ ਹਾਂ ਤੁਹਾਡੇ ਨਾਲ ਉਸੇ ਤਰ੍ਹਾਂ ਆਪਣੇ ਦਿਲ ਦੀਆਂ ਗੱਲਾਂ ਸ਼ੇਅਰ ਕਰਾਂ। ਬਹੁਤ ਅੱਛਾ ਲੱਗਦਾ ਸੱਚੀ।
ਤੇ ਲੋ ਗਾਇਜ਼, ਆਹ ਵਾਲੀ ਲਈਆਂ ਆਪਾਂ ਅੰਬੀਆਂ, ਕੱਚੀਆਂ ਅੰਬੀਆਂ ਹੁੰਦੀਆਂ ਨਾ, ਇਹਨੂੰ ਧੋ ਧੂ ਕੇ ਸਾਫ਼ ਕਰ ਲੈਣਾ ਤੇ ਇਹਨਾਂ ਦਾ ਨਾ ਆਪਾਂ ਛਿਲਕਾ ਲਾਹ ਲੈਣਾ, ਠੀਕ ਹੈ ਜੀ। ਇਹਦੀ ਬਣਾਵਾਂਗੇ ਆਪਾਂ ਮਿੱਠੀ ਚਟਣੀ। ਮੈਂ ਮਿੱਠੀ ਚਟਨੀ ਕਿੱਦਾਂ ਬਣਾਉਂਦੀ ਹਾਂ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਅੱਜ ਮੈਂ ਮਿੱਠੀ ਚਟਨੀ ਬਣਾਉਂਗੀ। ਮੈਂ ਤੁਹਾਨੂੰ ਦੱਸ ਰਹੀ ਸੀ ਨਾ, ਉਹ ਬਣਾਈ ਸੀ ਪਹਿਲਾਂ ਥੋੜ੍ਹੀ ਜਿਹੀ ਤੇ ਮੈਨੂੰ ਬਹੁਤ ਵਧੀਆ ਮਤਲਬ ਟੇਸਟੀ ਬਣੀ। ਤੇ ਤੁਸੀਂ ਜਿੱਦਾਂ ਮਰਜ਼ੀ ਉਹਨੂੰ ਸਾਲੋਂ ਸਾਲ ਵੀ ਰੱਖ ਸਕਦੇ ਹੋ, ਖਰਾਬ ਨਹੀਂ ਹੁੰਦੀ ਹੈਗੀ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ। ਤੇ ਇਹਦਾ ਛਿਲਕਾ ਉਤਾਰ ਕੇ ਆਪਾਂ ਇਹਨੂੰ ਕੱਟ ਲੈਂਦੇ ਹਾਂ, ਗੁਠਲੀ ਕੱਢ ਲੈਂਦੇ ਹਾਂ ਇਹਦੀ, ਠੀਕ ਹੈ ਜੀ। ਤੇ ਆਹ ਦੇਖੋ, ਆਪਾਂ ਇਹਦਾ ਛਿਲਕਾ ਲਾਹ ਲਿਆ। ਹੁਣ ਇਹਦੀ ਆਪਾਂ ਵਿੱਚੋਂ ਗੁਠਲੀ ਕੱਢ ਦਾਂਗੇ, ਠੀਕ ਹੈ, ਗੁਠਲੀ ਜਿਹਨੂੰ ਬੋਲਦੇ ਆ। ਤੇ ਉੱਪਰੋਂ ਦੀ ਸਾਰਾ ਮਤਲਬ ਗੁੱਦਾ ਜਿਹਾ ਲਾਹ ਲੈਂਦੇ ਆ। ਤੇ ਲੋ ਗਾਇਜ਼, ਆ ਦੇਖੋ, ਕੱਟ ਕੇ ਇਦਾਂ ਦੇ ਆਪਾਂ ਟੁਕੜੇ ਕਰ ਲੈਣੇ ਇਹਨੂੰ, ਠੀਕ ਹੈ ਜੀ। ਤੇ ਲੋ ਗਾਇਜ਼, ਇੱਧਰ ਬਣਾਉਣ ਲੱਗੇ ਸੀ ਆਪਾਂ ਮਿੱਠੀ ਚਟਨੀ। ਇੱਕ ਤੇ ਮੇਰਾ ਗੈਸ ਇੱਧਰ ਹੈ।
ਆਹ ਦੇਖੋ ਜੀ, ਇਹਦੇ ਲਈ ਆਪਾਂ ਸਮਾਨ ਲਿਆ। ਆਹ ਦੇਖੋ ਮੈਂ ਕੀ ਕੁਛ ਲਿਆ। ਇਹ ਲੈ ਲਿਆ ਮੈਂ ਥੋੜ੍ਹਾ ਜਿਹਾ, ਜਿਵੇਂ ਡਰਾਈ ਫਰੂਟ ਵਗੈਰਾ ਤੁਸੀਂ ਪਾਣਾ ਚਾਹੁੰਦੇ ਹੋ, ਪਾ ਲਿਆ। ਥੋੜ੍ਹੀ ਖਸਖਸ, ਮਗਜ਼, ਕਾਜੂ, ਥੋੜ੍ਹੇ ਬਦਾਮ, ਠੀਕ ਹੈ। ਇਹ ਲੈ ਲਿਆ ਮੈਂ ਪੀਸਿਆ ਹੋਇਆ ਜੀਰਾ, ਆਪਣੀ ਮਤਲਬ ਮਰਜ਼ੀ ਅਨੁਸਾਰ, ਤੇ ਇਹ ਲੈ ਲਈ ਕਾਲੀ ਮਿਰਚ, ਥੋੜ੍ਹਾ ਨਮਕ, ਤੇ ਇਹ ਲੈ ਲਿਆ ਦੇਸੀ ਘਿਓ, ਠੀਕ ਹੈ ਜੀ। ਹੁਣ ਆਪਾਂ ਬਣਾਵਾਂਗੇ ਤੇ ਮੈਂ ਤੁਹਾਨੂੰ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਾਂਗੀ। ਥੋੜ੍ਹੀ ਜਿਹੀ ਲੈ ਲਈ ਮੈਂ ਸੌਂਫ, ਸੌਂਫ ਇਹਦੇ 'ਚ ਪਾ ਲਵਾਂ। ਤੇ ਲਓ ਜੀ, ਇੱਧਰ ਕੜਾਹੀ ਹੋ ਗਈ ਗਰਮ। ਹੁਣ ਆਪਾਂ ਆਪਣੇ ਨਾ 1-2 ਚਮਚ ਆਪਾਂ ਦੇਸੀ ਘਿਓ ਪਾ ਲੈਣੇ ਆ, ਠੀਕ ਹੈ। ਤੁਸੀਂ ਚਾਹੋ ਤੇ ਇਹਨੂੰ ਸਰ੍ਹੋਂ ਦੇ ਤੇਲ 'ਚ ਵੀ, ਆਪਣੀ ਮਰਜ਼ੀ ਹੈ। ਤੇ ਇਹਦੇ ਵਿੱਚ ਪਾ ਕੇ ਹੁਣ ਆਪਾਂ ਪਾ ਲਾਂਗੇ ਥੋੜ੍ਹੀ ਜਿਹੀ ਮੇਥੀ। ਮੇਥੇ ਆਪਾਂ ਚੰਗੀ ਤਰ੍ਹਾਂ ਪਹਿਲਾਂ ਭੁੰਨ ਲਾਂਗੇ, ਠੀਕ ਹੈ, ਥੋੜ੍ਹੇ ਜਿਹੇ ਨਾ ਹਲਕੇ ਜਿਹੇ ਭੁੱਜ ਜਾਣ। ਤੇ ਲਓ ਜੀ, ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ, ਦੇਖੋ ਮੇਥੇ ਥੋੜ੍ਹੇ ਜਿਹੇ ਬਰਾਊਨ ਹੋ ਗਏ, ਇਹਦੇ ਵਿੱਚ ਪਾ ਦਾਂਗੇ ਆਪਾਂ ਥੋੜ੍ਹੀ ਸੌਂਫ, ਇਹ ਸਾਰਾ ਡਰਾਈ ਫਰੂਟ ਪਾ ਦਾਂਗੇ, ਠੀਕ ਹੈ। ਇਹਦੇ ਵਿੱਚ ਹੀ ਪਾ ਦਾਂਗੇ ਆਪਾਂ ਹੁਣ ਆਪਣੀਆਂ ਜਿਹੜੀ ਅੰਬੀਆਂ ਕੱਟੀਆਂ ਹੋਈਆਂ ਨੇ। ਇਹਨੂੰ ਆਪਾਂ ਚੰਗੀ ਤਰ੍ਹਾਂ ਇੱਦਾਂ ਤੜਕਾ ਲਾ ਲੈਣਾ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਲੈਣਾ, ਠੀਕ ਹੈ। ਆਹ ਦੇਖੋ, ਇੱਦਾਂ ਰਲਾ ਕੇ ਹੁਣ ਆਪਾਂ ਹਲਕਾ ਜਿਹਾ ਪਾ ਦੇਣਾ ਵਿੱਚ ਨਮਕ, ਜ਼ਿਆਦਾ ਨਹੀਂ ਪਾਣਾ ਹੈਗਾ, ਹਲਕਾ ਜਿਹਾ ਨਮਕ, ਖੱਟੀ ਮਿੱਠੀ ਜਿਹੀ ਬਣਾਣੀ ਹੈ। ਇਹਦੇ 'ਚ ਪਾ ਦਾਂਗੇ ਆਪਾਂ ਪੀਸਿਆ ਹੋਇਆ ਜੀਰਾ, ਤੇ ਇਹਦੇ 'ਚ ਫੇਰ ਪਾ ਦਾਂਗੇ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ। ਤੇ ਹੁਣ ਪਾ ਦਾਂਗੇ ਆਪਾਂ ਆਪਣੀ ਚੀਨੀ, ਆਪਣੇ ਟੇਸਟ ਅਨੁਸਾਰ ਪਾਣੀ ਹੈ, ਠੀਕ ਹੈ ਜੀ। ਜਿੰਨੀ ਤੁਸੀਂ ਮਿੱਠੀ ਜ਼ਿਆਦਾ ਰੱਖਣੀ ਹੈ, ਤੇ ਜੇਕਰ ਚਾਹੋ ਨਾ ਤੁਸੀਂ, ਜਿਵੇਂ ਸ਼ੂਗਰ ਵਾਲੇ ਮਿੱਠਾ ਚੀਨੀ ਨਹੀਂ ਖਾਂਦੇ, ਤੇ ਗੁੜ ਵੀ ਪਾ ਸਕਦੇ ਹੋ, ਠੀਕ ਹੈ। ਇਹਦੇ 'ਚ ਪਾ ਦਾਂਗੇ ਹੁਣ ਆਪਾਂ ਗੁੜ। ਗੁੜ ਪਾਣਾ, ਚੀਨੀ, ਮੈਂ ਚੀਨੀ ਪਾਤੀ ਹੈ। ਹੁਣ ਇਹਨੂੰ ਚੰਗੀ ਤਰ੍ਹਾਂ ਰਲਾ ਦਾਂਗੇ ਤੇ ਹੁਣ ਆਪਾਂ ਇਹਨੂੰ ਛੱਡ ਦਾਂਗੇ ਸਿਮ ਤੇ। ਕਿਉਂਕਿ ਚੀਨੀ ਚੰਗੀ ਤਰ੍ਹਾਂ ਮੈਲਟ ਹੋ ਜਾਏਗੀ ਤੇ ਪੱਕ ਜਾਏਗੀ ਇਹਦੇ 'ਚ। ਲਓ ਜੀ, ਇਹ ਪੱਕਣ ਲੱਗ ਗਈ। ਹਲਕੀ ਜਿਹੀ ਆਪਾਂ ਇਹਦੇ ਵਿੱਚ ਹੁਣ ਦੇਗੀ ਮਿਰਚ ਪਾ ਦੇਣੀ ਹੈ, ਜ਼ਿਆਦਾ ਨਹੀਂ ਪਾਣੀ, ਬਿਲਕੁਲ ਥੋੜ੍ਹੀ ਜਿਹੀ। ਹੁਣ ਇਹ ਪੱਕੀ ਜਾਏਗੀ ਮੱਠੀ ਮੱਠੀ ਅੱਗ ਤੇ, ਬਿਲਕੁਲ ਆਪਾਂ ਇਹਨੂੰ ਸਿਮ ਕਰ ਦਾਂਗੇ। ਆਹ ਦੇਖੋ, ਚੀਨੀ ਬਿਲਕੁਲ ਪਿਘਲ ਗਈ ਨਾ ਹੁਣ। ਹੁਣ ਆਪਾਂ ਇਹਨੂੰ ਸਿਮ ਕਰ ਦਾਂਗੇ। ਸਿਮ ਕਰਕੇ ਇਹਨੂੰ ਢੱਕ ਦਾਂਗੇ ਚੰਗੀ ਤਰ੍ਹਾਂ। ਇਹ ਚੰਗੀ ਤਰ੍ਹਾਂ ਪੱਕ ਕੇ ਹੋ ਜਾਏਗੀ ਸਾਡੀ ਤਿਆਰ।
ਤੇ ਲਓ ਜੀ, ਇਹਨੂੰ ਪੱਕਣੀ ਰੱਖ ਦਿੰਦੇ ਹਾਂ ਆਪਾਂ ਸਿਮ ਦੇ ਉੱਤੇ, ਗੈਸ ਨੂੰ ਕਰ ਦੇਣਾ ਘੱਟ। ਤੇ ਲਓ ਗਾਇਜ਼, ਆ ਦੇਖੋ, ਇਦਾਂ ਦੀ ਚਟਨੀ ਬਣ ਕੇ ਹੋ ਗਈ ਤਿਆਰ। ਜੇਕਰ ਤੁਸੀਂ ਚਾਹੋ ਇਹਨੂੰ ਕੱਦੂਕਸ ਵੀ ਕਰ ਸਕਦੇ ਹੋ, ਠੀਕ ਹੈ। ਹਾਂ ਦੇਖੋ, ਇਹ ਵਾਲੀ ਚਟਨੀ ਚਾਹੇ ਤੁਸੀਂ ਸਾਲੋਂ ਸਾਲ ਰੱਖੋ, ਕਿਉਂਕਿ ਮੇਰੀ ਚਟਨੀ ਪਿਛਲੇ ਸਾਲ ਦੀ ਵੀ ਬਿਲਕੁਲ ਖਰਾਬ ਨਹੀਂ ਸੀ ਹੋਈ, ਬਹੁਤ ਵਧੀਆ ਬਣੀ ਸੀ। ਤੇ ਇਹ ਵਾਲੀ ਚਟਨੀ ਇਦਾਂ ਬਣ ਕੇ ਤਿਆਰ ਹੋ ਜਾਏਗੀ। ਜਿਵੇਂ ਮਰਜ਼ੀ ਤੁਸੀਂ ਪਰੌਂਠੀ ਨਾਲ ਖਾ ਸਕਦੇ ਹੋ, ਠੀਕ ਹੈ। ਬਹੁਤ ਟੇਸਟੀ ਲੱਗਦੀ ਹੈ। ਜੋ ਮਰਜ਼ੀ ਤੁਸੀਂ ਆਪਣੇ ਟੇਸਟ ਅਨੁਸਾਰ ਡਰਾਈ ਫਰੂਟ ਪਾ ਲਓ, ਕੁਝ ਵੀ ਪਾ ਲਓ। ਆ ਦੇਖੋ ਜੀ, ਹੁਣ ਸਾਡੀ ਚਟਨੀ ਬਣ ਕੇ ਹੋ ਗਈ ਤਿਆਰ। ਹੁਣ ਆਪਾਂ ਇਹਨੂੰ ਨਾਲ ਦੀ ਨਾਲ ਕੱਢ ਲਾਂਗੇ ਕੰਚ ਦੇ ਭਾਂਡੇ 'ਚ ਜਾਂ ਕਿਸੇ ਜਾਰ 'ਚ ਪਾ ਕੇ ਰੱਖ ਲਓ, ਠੀਕ ਹੈ ਜੀ। ਤੇ ਇਹ ਹੈ ਮੇਰੀ ਸਿਲਵਰ ਦੀ ਕੜਾਹੀ, ਹਿੰਡਾਲੀਅਮ ਦੀ ਨਹੀਂ ਹੈਗੀ। ਸਿਲਵਰ ਦੀ ਕੜਾਹੀ ਥੋੜ੍ਹੀ ਯੂਜ਼ ਕਰ ਸਕਦੇ ਹਾਂ, ਕਿਉਂਕਿ ਖੱਟੀ ਚੀਜ਼ ਬਣਾਉਣੀ ਹੁੰਦੀ ਹੈ ਨਾ, ਤੇ ਮਜਬੂਰੀ ਹੈ ਕਿ ਆਪਾਂ ਇਹਨੂੰ ਕੱਢਣਾ ਪੈਂਦਾ ਨਾਲ ਦੀ ਨਾਲ। ਤੇ ਤੁਸੀਂ ਵੀ ਇਸ ਤਰ੍ਹਾਂ ਦੀ ਚਟਨੀ ਬਣਾਇਓ, ਮੈਨੂੰ ਜ਼ਰੂਰ ਦੱਸਿਓ ਕਿ ਤੁਸੀਂ ਕਿੱਦਾਂ ਕਿੱਦਾਂ ਅੱਜ ਕੱਲ੍ਹ ਚਟਨੀ ਬਣਾਉਂਦੇ। ਅੱਜ ਕੱਲ੍ਹ ਚੱਲ ਰਹੀਆਂ ਅੰਬੀਆਂ ਤੇ ਆਪਾਂ ਚਟਨੀਆਂ ਵੰਨ ਸਵੰਨੀਆਂ ਬਣਾ ਸਕਦੇ ਹਾਂ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਤੁਹਾਨੂੰ ਮੈਂ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਤੇ ਇਦਾਂ ਦੀ ਚਟਨੀ ਬਣਾਉਣਾ ਤੇ ਮੈਨੂੰ ਜ਼ਰੂਰ ਦੱਸਣਾ, ਠੀਕ ਹੈ ਜੀ।